ਪੀਆਰਟੀਸੀ ਬੱਸ ਤੇ ਆਟੋ ਵਿੱਚ ਸਵਾਰ ਸਵਾਰੀਆਂ ਨੂੰ ਬਚਾਉਂਦੇ ਸਮੇਂ ਕਾਰ ਨੂੰ ਟੱਕਰ ਮਾਰ ਦਿੱਤੀ ਤੇ ਇਸ ਦਰਮਿਆਨ ਵੱਡਾ ਨੁਕਸਾਨ ਹੋਇਆ, ਰੇਹੜੀ ਦਾ ਵੀ ਨੁਕਸਾਨ ਹੋਇਆ। ਤਸਵੀਰਾਂ ਸਾਹਮਣੇ ਆਈਆਂ ਨੇ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਇਹ ਘਟਨਾ ਨਾਭਾ ਕਾਲਜ ਗਰਾਊਂਡ ਦੇ ਕੋਲ ਹੋਈ ਹੈ, ਜਿੱਥੇ ਹਾਦਸੇ ਦੇ ਦਰਮਿਆਨ ਵੱਡਾ ਨੁਕਸਾਨ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ।
ਕੱਲੇ ਆਟੋ ਦੀ।
ਅੱਛਾ, ਕੀ
ਮਤਲਬ ਉਧਰੋਂ ਸਾਹਮਣੋਂ ਆ ਰਿਹਾ ਸੀ, ਆਉਂਦਾ ਆਉਂਦਾ ਮਤਲਬ ਯੂ ਟਰਨ ਇਹਨੇ ਐਂ ਲੈ ਲਿਆ, ਨਾ ਇਹਨੇ ਅੱਗੇ ਦੇਖਿਆ ਨਾ ਪਿੱਛੇ ਜੀ।
ਯਾਰ ਬਾਈ ਆਟੋ ਵਾਲੇ
ਉਸ ਤੋਂ ਬਾਅਦ ਹਾਰਨ ਤੇ ਹੱਥ ਰੱਖਿਆ ਬੱਸ ਦੇ, ਬ੍ਰੇਕ, ਹਾਂਜੀ ਹਾਂ, ਬ੍ਰੇਕਾਂ ਤੇ ਖੜਾ ਹੋ ਗਿਆ।
ਤੁਹਾਡੀ ਬੱਸ ਹੈ? ਤੁਸੀਂ ਡਰਾਈਵਰ ਹੋ?
ਹਾਂਜੀ ਹਾਂ, ਇਹਨਾਂ ਨੂੰ ਜਿਹੜੇ ਕਾਰ ਦੇ ਮਾਲਕ ਨੇ, ਇਹ ਸਾਹਮਣੇ ਖੜੇ ਸੀ ਸ਼ੌਪ ਤੇ। ਇਹਨਾਂ ਨੇ ਆਖਿਆ ਵੀ ਜਾਂ ਤਾਂ ਬੱਸ ਸਾਡੇ ਵੱਲ ਆਊਗੀ ਜਾਂ ਕਾਰ 'ਚ ਵੱਜੂਗੀ ਜਾਂ ਆਟੋ 'ਚ ਵੱਜੂਗੀ। ਆਟੋ 'ਚ ਲੱਗ ਕੇ ਕਾਰ ਬਾਅਦ 'ਚ ਮਤਲਬ ਫੇਰ ਕਾਰ 'ਚ ਲੱਗੀ ਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਕੱਲੀ ਇਹਦੀ ਸਿਰਫ ਇਸੇ ਦੀ ਗਲਤੀ ਆ, ਹੋਰ ਕਿਸੇ ਦੀ ਨਹੀਂ ਜੀ। ਕਾਰ ਵੀ ਸਾਈਡ ਤੇ ਸੀ, ਕੱਲੀ ਕੱਲੇ ਆਟੋ ਵਾਲੇ ਦੀ ਗਲਤੀ। ਉਹਦੇ ਵਿੱਚ ਸਵਾਰੀਆਂ ਸੀ, ਮੈਂ ਸਵਾਰੀਆਂ ਨੂੰ ਬਚਾਉਂਦਾ ਬਚਾਉਂਦਾ ਨਹੀਂ, ਬਿਲਕੁਲ ਨਹੀਂ, ਮੈਂ ਬੱਸ ਦਾ ਡਰਾਈਵਰ ਹਾਂ।
ਕੋਈ ਸਵਾਰੀਆਂ ਦੇ ਤਾਂ ਨੀ ਸੱਟ ਲੱਗੀ? ਬੱਸ ਦਾ ਕਿੰਨਾ ਕੁ ਨੁਕਸਾਨ ਹੋਇਆ?
ਬੱਸ ਦਾ ਤਾਂ ਨਾਰਮਲ ਆ ਜੀ, ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਤਾਂ ਕੋਈ ਦਿੱਕਤ ਨਹੀਂ, ਇਹਦਾ ਨੁਕਸਾਨ ਬੱਸ ਚੱਲਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਾਹਲਾ ਨੁਕਸਾਨ ਹੈ ਨਹੀਂ। ਇਹ ਤਾਂ ਦੋ ਚਾਰ ਹਜ਼ਾਰ ਦੀ ਗੱਲ ਆ, ਇਹ ਤਾਂ ਕੋਈ ਗੱਲ ਨਹੀਂ। ਅਸੀਂ ਸਰਕਾਰੀ ਬੱਸ ਆ ਜੀ, ਸਰਕਾਰੀ ਡਰਾਈਵਰ।
ਸਵਾਰੀਆਂ ਦੀ ਬਚਤ ਰਹਿ ਗਈ।
ਸਵਾਰੀਆਂ ਬਿਲਕੁਲ ਸੇਫ ਨੇ ਜੀ। ਸਵਾਰੀ ਸੱਤਰ ਸਵਾਰੀਆਂ ਸੀ, ਸੱਤਰ ਦੇ ਵਿੱਚੋਂ ਕਿਸੇ ਦੇ ਕੋਈ ਸੱਟ ਫੇਟ ਨਹੀਂ ਲੱਗੀ, ਕਿਉਂਕਿ ਜਦੋਂ ਮੈਨੂੰ ਦੇਖ ਕੇ ਮੋੜ ਲਿਆ, ਮੈਂ ਬ੍ਰੇਕਾਂ ਤੇ ਖੜਾ ਹੋ ਗਿਆ ਜੀ। ਇਹ ਇਹ ਕਾਰ ਦੇ ਮਾਲਕ ਨੇ ਸਰ, ਇਹਨਾਂ ਤੋਂ ਪੁੱਛਿਆ ਜਾਵੇ ਜਿਵੇਂ ਵੀ ਹੈਗਾ।
ਇਹ ਗੱਡੀ ਸਾਡੀ ਪਾਰਕ ਤੇ ਲੱਗੀ, ਅੱਜ ਪਾਰਕਿੰਗ ਤੇ ਸੀਗੀ, ਸਾਈਡ ਤੇ ਲੱਗੀ ਹੋਈ ਸੀ। ਆਟੋ ਵਾਲੇ ਨੇ ਕੱਟ ਮਾਰ ਕੇ ਤੇ ਬੱਸ ਵਾਲੇ ਨੇ ਫਿਰ ਇਹਨੂੰ ਹਿੱਟ ਕਰਤਾ ਗੱਡੀ ਨੂੰ।
ਇਹ ਸਾਈਡ ਤੇ ਖੜੇ ਸੀ ਤੁਸੀਂ?
ਬਿਲਕੁਲ ਸਾਈਡ ਤੇ ਸੀਗਾ ਜੀ, ਸਾਰੀ ਰੋਡ ਖਾਲੀ ਸੀਗੀ ਇਹ।
ਅੱਛਾ, ਇਹ ਗਲਤੀ ਕਿਹਦੀ ਹੈ?
ਇਹ ਗਲਤੀ ਦਾ ਦੇਖੀ ਜਾਵੇ, ਇੱਥੇ ਆਟੋ ਵਾਲਾ ਸੀਗਾ, ਮੇਨ ਆ ਜਿਹੜੀ ਉਹਦੀ ਸੀ।
ਉਹ ਟੈਂਪੂ ਵਾਲੇ ਦੀ।
ਫਿਰ ਬੱਸ ਵਾਲੇ ਨੇ ਸਵਾਰੀਆਂ ਬਚਾਉਣੀਆਂ ਸੀ, ਬੱਸ ਵਾਲੇ ਨੇ ਕਿਵੇਂ ਕਿਵੇਂ ਸੇਫਟੀ ਕੀਤੀ ਆਪਣੀ।
ਬੱਸ ਵਾਲੇ ਦੀ ਕੋਈ ਗਲਤੀ ਨਹੀਂ?
ਨਹੀਂ, ਮੈਂ ਬੱਸ ਵਾਲੇ ਦੀ ਵਿਚਾਰੇ ਦੀ ਕੋਈ ਗਲਤੀ ਨਹੀਂ ਮੰਨ ਸਕਦਾ ਇਹ 'ਚ।
ਤੁਹਾਡੇ ਕੋਈ ਸੱਟ ਫੇਟ ਤਾਂ ਲੱਗੀ?
ਨਹੀਂ ਨਹੀਂ, ਗੱਡੀ ਦੇ ਵਿੱਚ ਕੋਈ ਵੀ ਨਹੀਂ ਸੀਗਾ ਗੱਡੀ ਦੇ ਵਿੱਚ।
ਤੁਸੀਂ ਵਿੱਚ ਬੈਠੇ ਸੀ?
ਮੈਂ ਆਪਦੀ ਸ਼ਾਪ 'ਚ ਬੈਠਾ ਸੀਗਾ।
ਓਕੇ।
ਕੋਈ ਜਾਨੀ ਨੁਕਸਾਨ ਨੁਕਸਾਨ ਨਹੀਂ ਰਿਹਾ
ਇਹਦੇ ਇਹਦਾ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹਦਾ ਗੱਡੀ ਤਕਰੀਬਨ ਸਾਰੀ ਹੀ ਚਲੀ ਗਈ ਜੀ, ਹੁਣ ਨੁਕਸਾਨ ਤਾਂ ਕਾਹਦਾ, ਟੋਟਲ ਸਾਰੀ ਚਲੀ ਗਈ ਇਹਦਾ ਹੁਣ।
ਟੋਟਲ ਲਾਸ ਹੈ ਜੀ।
ਇਤਲਾਹ ਮਿਲੀ ਸੀ ਬੱਸ ਤੇ ਟੈਂਪੂ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਸੀ, ਮੌਕੇ ਤੇ ਆਏ ਆ, ਹੁਣ ਦੇਖਦੇ ਆ ਕੀ ਬਣ- ਹੋਇਆ, ਕਿਵੇਂ ਕਿਸ ਤਰ੍ਹਾਂ ਹੋਇਆ।
ਪੀਆਰਟੀਸੀ ਬੱਸ ਤੇ ਆਟੋ ਵਿੱਚ ਸਵਾਰ ਸਵਾਰੀਆਂ ਨੂੰ ਬਚਾਉਂਦੇ ਸਮੇਂ ਕਾਰ ਨੂੰ ਟੱਕਰ ਮਾਰ ਦਿੱਤੀ ਤੇ ਇਸ ਦਰਮਿਆਨ ਵੱਡਾ ਨੁਕਸਾਨ ਹੋਇਆ, ਰੇਹੜੀ ਦਾ ਵੀ ਨੁਕਸਾਨ ਹੋਇਆ। ਤਸਵੀਰਾਂ ਸਾਹਮਣੇ ਆਈਆਂ ਨੇ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਇਹ ਘਟਨਾ ਨਾਭਾ ਕਾਲਜ ਗਰਾਊਂਡ ਦੇ ਕੋਲ ਹੋਈ ਹੈ, ਜਿੱਥੇ ਹਾਦਸੇ ਦੇ ਦਰਮਿਆਨ ਵੱਡਾ ਨੁਕਸਾਨ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ।
ਕੱਲੇ ਆਟੋ ਦੀ।
ਅੱਛਾ, ਕੀ
ਮਤਲਬ ਉਧਰੋਂ ਸਾਹਮਣੋਂ ਆ ਰਿਹਾ ਸੀ, ਆਉਂਦਾ ਆਉਂਦਾ ਮਤਲਬ ਯੂ ਟਰਨ ਇਹਨੇ ਐਂ ਲੈ ਲਿਆ, ਨਾ ਇਹਨੇ ਅੱਗੇ ਦੇਖਿਆ ਨਾ ਪਿੱਛੇ ਜੀ।
ਉਸ ਤੋਂ ਬਾਅਦ ਹਾਰਨ ਤੇ ਹੱਥ ਰੱਖਿਆ ਬੱਸ ਦੇ, ਬ੍ਰੇਕ, ਹਾਂਜੀ ਹਾਂ, ਬ੍ਰੇਕਾਂ ਤੇ ਖੜਾ ਹੋ ਗਿਆ।
ਤੁਹਾਡੀ ਬੱਸ ਹੈ? ਤੁਸੀਂ ਡਰਾਈਵਰ ਹੋ?
ਹਾਂਜੀ ਹਾਂ, ਇਹਨਾਂ ਨੂੰ ਜਿਹੜੇ ਕਾਰ ਦੇ ਮਾਲਕ ਨੇ, ਇਹ ਸਾਹਮਣੇ ਖੜੇ ਸੀ ਸ਼ੌਪ ਤੇ, ਇਹਨਾਂ ਨੇ ਆਖਿਆ ਵੀ ਜਾਂ ਤਾਂ ਬੱਸ ਸਾਡੇ ਵੱਲ ਆਊਗੀ ਜਾਂ ਕਾਰ 'ਚ ਵੱਜੂਗੀ ਜਾਂ ਆਟੋ 'ਚ ਵੱਜੂਗੀ। ਆਟੋ 'ਚ ਲੱਗ ਕੇ ਕਾਰ ਬਾਅਦ 'ਚ ਮਤਲਬ ਫੇਰ ਕਾਰ 'ਚ ਲੱਗੀ।
ਨਹੀਂ ਆ ਹੈਗੇ ਸਰ, ਹੈਗੇ
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਕੱਲੀ ਇਹਦੀ ਸਿਰਫ ਇਸੇ ਦੀ ਗਲਤੀ ਆ, ਹੋਰ ਕਿਸੇ ਦੀ ਨਹੀਂ ਜੀ।
ਮੈਂ ਕਿਸੇ ਗਰੀਬ ਨੂੰ ਨਾ ਤਾਂ ਬ੍ਰਦਰ ਪਲੀਜ਼ ਤੁਸੀਂ ਵੀ ਇੱਕ ਵਧੀਆ ਆਉਣਾ
ਕਾਰ ਵੀ ਸਾਈਡ ਤੇ ਸੀ, ਕੱਲੇ ਕੱਲੇ ਆਟੋ ਵਾਲੇ ਦੀ ਗੱਲ।
ਤਾਂ ਸਾਰਾ ਕੁਝ ਤੁਹਾਡੇ ਸਾਹਮਣੇ ਆ। ਮੂੰਹੋਂ ਮੰਗੀ ਮੌਤ ਨਾ ਮਿਲ ਗਈ।
ਉਹਦੇ ਵਿੱਚ ਸਵਾਰੀਆਂ ਸੀ, ਮੈਂ ਸਵਾਰੀਆਂ ਨੂੰ ਬਚਾਉਂਦਾ
ਮੈਂ ਕਿਸੇ ਮੈਂ ਨਹੀਂ ਚਾਹੁੰਦਾ
ਕੋਈ ਸਵਾਰੀਆਂ ਦੇ ਤਾਂ ਨੀ ਸੱਟ ਲੱਗੀ?
ਬਚਾਉਂਦਾ ਨਹੀਂ, ਬਿਲਕੁਲ ਨਹੀਂ, ਮੈਂ ਬੱਸ ਦਾ ਡਰਾਈਵਰ ਹਾਂ।
ਮੇਰੀ ਵਜ੍ਹਾ ਨਾਲ ਕੋਈ ਗਰੀਬ ਤੰਗ
ਬੱਸ ਦਾ ਕਿੰਨਾ ਕੁ ਨੁਕਸਾਨ ਹੋਇਆ?
ਬੱਸ ਦਾ ਤਾਂ ਨਾਰਮਲ ਆ ਜੀ, ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਤਾਂ ਕੋਈ ਦਿੱਕਤ ਨਹੀਂ। ਇਹਦਾ ਨੁਕਸਾਨ ਬੱਸ ਚੱਲਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਾਹਲਾ ਨੁਕਸਾਨ ਹੈ ਨਹੀਂ। ਇਹ ਤਾਂ ਦੋ ਚਾਰ ਹਜ਼ਾਰ ਦੀ ਗੱਲ ਆ, ਇਹ ਤਾਂ ਕੋਈ ਗੱਲ ਨਹੀਂ। ਅਸੀਂ ਸਰਕਾਰੀ ਬੱਸ ਆ ਜੀ, ਸਰਕਾਰੀ ਡਰਾਈਵਰ।
ਸਵਾਰੀਆਂ ਦੀ ਬਚਤ ਰਹਿ ਗਈ।
ਸਵਾਰੀਆਂ ਬਿਲਕੁਲ ਸੇਫ ਨੇ ਜੀ। ਸਵਾਰੀ ਸੱਤਰ ਸਵਾਰੀਆਂ ਸੀ, ਸੱਤਰ ਦੇ ਵਿੱਚੋਂ ਕਿਸੇ ਦੇ ਕੋਈ ਸੱਟ ਫੇਟ ਨਹੀਂ ਲੱਗੀ, ਕਿਉਂਕਿ ਜਦੋਂ ਮੈਨੂੰ ਦੇਖ ਕੇ ਮੋੜ ਲਿਆ, ਮੈਂ ਬ੍ਰੇਕਾਂ ਤੇ ਖੜਾ ਹੋ ਗਿਆ ਜੀ। ਇਹ ਇਹ ਕਾਰ ਦੇ ਮਾਲਕ ਨੇ ਸਰ, ਇਹਨਾਂ ਤੋਂ ਪੁੱਛਿਆ ਜਾਵੇ ਜਿਵੇਂ ਵੀ ਹੈਗਾ।
ਇਹ ਗੱਡੀ ਸਾਡੀ ਪਾਰਕ ਤੇ ਲੱਗੀ, ਅੱਜ ਪਾਰਕਿੰਗ ਤੇ ਸੀਗੀ, ਸਾਈਡ ਤੇ ਲੱਗੀ ਹੋਈ ਸੀ। ਆਟੋ ਵਾਲੇ ਨੇ ਕੱਟ ਮਾਰ ਕੇ ਤੇ ਬੱਸ ਵਾਲੇ ਨੇ ਫਿਰ ਇਹਨੂੰ ਹਿੱਟ ਕਰਤਾ ਗੱਡੀ ਨੂੰ।
ਇਹ ਸਾਈਡ ਤੇ ਖੜੇ ਸੀ ਤੁਸੀਂ?
ਬਿਲਕੁਲ ਸਾਈਡ ਤੇ ਸੀਗਾ ਜੀ, ਸਾਰੀ ਰੋਡ ਖਾਲੀ ਸੀਗੀ ਇਹ।
ਅੱਛਾ, ਇਹ ਗਲਤੀ ਕਿਹਦੀ ਹੈ?
ਇਹ ਗਲਤੀ ਦਾ ਦੇਖੀ ਜਾਵੇ, ਇੱਥੇ ਆਟੋ ਵਾਲਾ ਸੀਗਾ, ਮੇਨ ਆ ਜਿਹੜੀ ਉਹਦੀ ਸੀ।
ਉਹ ਟੈਂਪੂ ਵਾਲੇ ਦੀ ਹੈ।
ਫਿਰ ਬੱਸ ਵਾਲੇ ਨੇ ਸਵਾਰੀਆਂ ਬਚਾਉਣੀਆਂ ਸੀ, ਬੱਸ ਵਾਲੇ ਨੇ ਕਿਵੇਂ ਕਿਵੇਂ ਸੇਫਟੀ ਕੀਤੀ ਆਪਣੀ।
ਬੱਸ ਵਾਲੇ ਦੀ ਕੋਈ ਗਲਤੀ ਨਹੀਂ?
ਨਹੀਂ, ਮੈਂ ਬੱਸ ਵਾਲੇ ਦੀ ਵਿਚਾਰੇ ਦੀ ਕੋਈ ਗਲਤੀ ਨਹੀਂ ਮੰਨ ਸਕਦਾ ਇਹ 'ਚ।
ਤੁਹਾਡੇ ਕੋਈ ਸੱਟ ਫੇਟ ਤਾਂ ਲੱਗੀ?
ਨਹੀਂ ਨਹੀਂ, ਗੱਡੀ ਦੇ ਵਿੱਚ ਕੋਈ ਵੀ ਨਹੀਂ ਸੀਗਾ ਗੱਡੀ ਦੇ ਵਿੱਚ।
ਤੁਸੀਂ ਵਿੱਚ ਬੈਠੇ ਸੀ?
ਮੈਂ ਆਪਦੀ ਸ਼ਾਪ 'ਚ ਬੈਠਾ ਸੀਗਾ।
ਓਕੇ।
ਕੋਈ ਜਾਨੀ ਨੁਕਸਾਨ ਨੁਕਸਾਨ ਨਹੀਂ ਰਿਹਾ ਇਸ
ਇਹਦੇ ਇਹਦਾ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹਦਾ ਗੱਡੀ ਤਕਰੀਬਨ ਸਾਰੀ ਹੀ ਚਲੀ ਗਈ ਜੀ, ਹੁਣ ਨੁਕਸਾਨ ਤਾਂ ਕਾਹਦਾ, ਟੋਟਲ ਸਾਰੀ ਚਲੀ ਗਈ ਇਹਦਾ ਹੁਣ।
ਟੋਟਲ ਲਾਸ ਹੈ ਜੀ।
ਇਤਲਾਹ ਮਿਲੀ ਸੀ ਬੱਸ ਤੇ ਟੈਂਪੂ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਸੀ, ਮੌਕੇ ਤੇ ਆਇਆ, ਹੁਣ ਦੇਖਦੇ ਆ ਕੀ ਬਣ- ਹੋਇਆ, ਕਿਵੇਂ ਆ, ਕਿਸ ਤਰ੍ਹਾਂ ਹੋਇਆ।